ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਸ਼ਹਿਰ ਸਮਰਾਲਾ ਦੀਆਂ ਨਵੀਆਂ ਸੜਕਾਂ ਬਣਾਉਣ ਦਾ ਉਦਘਾਟਨ ਕੀਤਾ ਗਿਆ। ਉਹਨਾਂ ਵੱਲੋਂ ਸੜਕਾਂ ਦੀ ਖਸਤਾ ਹਾਲਤ ਨੂੰ ਦੇਖਦੇ ਹੋਏ ਇਹ ਕੰਮ ਸ਼ੁਰੂ ਕਰਵਾਇਆ ਗਿਆ। ਹੁਣ ਪਿੰਡ ਓਟਾਲਾ ਤੋਂ ਪਿੰਡ ਬਾਲਿਓ ਤੱਕ ਸੜਕ ਬਣਾਉਣ ਦਾ ਕੰਮ ਸ਼ੁਰੂ ਹੋ ਗਿਆ। ਇਸ ਸੰਬੰਧ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਦੱਸਿਆ ਹੈ ਕਿ ਕੁਝ ਸਮੇਂ ਪਹਿਲਾਂ ਭਾਰੀ ਬਰਸਾਤਾਂ ਹੋਈਆਂ ਸਨ, ਜਿਸ ਕਾਰਨ ਸ਼ਹਿਰ ਦੀਆਂ ਸੜਕਾਂ ਟੁੱਟ ਗਈਆਂ ਨੇ, ਪਰ ਇਹਨਾਂ ਸੜਕਾਂ ਦੀ ਮੁਰੰਮਤ ਦੀ ਮਿਆਦ ਅਗਲੇ ਸਾਲ ਤੱਕ ਸੀ। ਸ਼ਹਿਰ ਵਾਸੀਆਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਇਸ ਪਰੇਸ਼ਾਨੀ ਤੋਂ ਰਾਹਤ ਦਿਵਾਉਣ ਦੇ ਲਈ ਨਵੀਂ ਸੜਕ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ ਗਿਆ ਹੈ। ਵਿਧਾਇਕ ਦਾ ਕਹਿਣਾ ਹੈ ਕਿ ਇਹ ਕੰਮ ਇੱਕ ਸਾਲ ਪਹਿਲਾਂ ਹੀ ਸ਼ੁਰੂ ਕਰਵਾ ਦਿੱਤਾ ਗਿਆ ਹੈ। ਉਹਨਾਂ ਦੱਸਿਆ ਹੈ ਕਿ ਇਸ ਉੱਪਰ ਕਰੀਬ ਛੇ ਕਰੋੜ ਰੁਪਏ ਦੀ ਲਾਗਤ ਆਵੇਗੀ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਸ ਤੋਂ ਬਾਅਦ ਰਚਾਵਾ ਬੀਜਾ ਸੜਕ ਤੇ ਵੀ ਕੰਮ ਸ਼ੁਰੂ ਕੀਤਾ ਜਾਵੇਗਾ। ਇਸ ਤੇ ਵੀ ਭਾਰੀ ਬਰਸਾਤਾਂ ਕਾਰਨ ਟੋਏ ਪਏ ਹੋਏ ਨੇ, ਇਸ ਦਾ ਵੀ ਪੈਚ ਵਰਕ ਸ਼ੁਰੂ ਹੋ ਜਾਵੇਗਾ। ਇਸ ਸੰਬੰਧ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਹੜੀ ਮੇਨ ਬਾਜ਼ਾਰ ਦੇ ਵਿੱਚ ਸੜਕ ਅ, ਰਹਿ ਗਈ, ਆਪਾਂ ਨੂੰ ਪਤਾ ਹੀ ਹੈ ਵੀ ਜੇ ਪਿੱਛੇ ਜਿਹੜਾ ਆਪਾਂ ਕੰਮ ਕਰਾਇਆ ਸੀਗਾ ਮਾਛੀਵਾੜਾ ਰੋਡ ਤੋਂ ਅ, ਲੈ ਕੇ ਮੇਨ ਸਮਰਾਲਾ ਰੋਡ ਆ ਜਿਹੜਾ ਅ, ਮਾਛੀਵਾੜਾ ਵਾਲੀ ਸੜਕ, ਉਹ ਤੋਂ ਬਾਅਦ ਜਿਹੜਾ ਸਮਰਾਲੇ ਵਾਲਾ ਕਾਫੀ ਹਿੱਸਾ ਬਚਦਾ ਰਹਿ ਗਿਆ ਸੀਗਾ ਨਾ। ਉਹ ਤੋਂ ਬਗੈਰ ਮੇਨ ਬਾਜ਼ਾਰ ਰਹਿ ਗਿਆ ਤੇ ਬਾਕੀ ਅਟਾਲ ਵਾਲੇ ਪਾਸੇ ਨੂੰ। ਇਹ ਸਾਰੀ ਜਿਹੜੀ ਸੜਕ ਦਾ ਅ, ਜਿਹੜਾ ਕੰਮ ਆ ਉਹ ਅੱਜ ਸ਼ੁਰੂ ਹੋਣ ਲੱਗਿਆ। ਦੇ ਵਾਸਤੇ ਛੇ ਕਰੋੜ ਰੁਪਏ ਮਨਜ਼ੂਰ ਹੋਇਆ ਤੇ ਅੱਜ ਕੰਮ ਸਟਾਰਟ ਹੋ ਜਾਊਗਾ, ਕਿਉਂਕਿ ਅ, ਸਾਨੂੰ ਵੀ ਇਹ ਵੀ ਛੇਤੀ ਛੇਤੀ ਇਹ ਸੜਕ ਬਣ ਜਾਵੇ, ਕਿਉਂਕਿ ਅ, ਜੇ ਅੱਜ ਤੋਂ ਦਸ ਪੰਦਰਾਂ ਦਿਨਾਂ ਤੱਕ ਦੇਖੀਏ ਕਿ ਠੰਡ ਦਾ ਮੌਸਮ ਸ਼ੁਰੂ ਹੋ ਜਾਣਾ ਤੇ ਸੜਕ ਨਹੀਂ ਬਣਨੀ ਹੈਗੀ, ਨਹੀਂ ਫਿਰ ਸਾਨੂੰ ਉਡੀਕ ਕਰਨੀ ਪੈਣੀ ਸੀ ਲਗਭਗ ਮਾਰਚ ਤੱਕ ਦੀ। ਤੇ ਅੱਜ ਇਹ ਜਿਹੜਾ ਸੜਕ ਆ ਜਿਹੜਾ ਅ, ਅੱਜ ਇਹਦਾ ਕੰਮ ਸ਼ੁਰੂ ਹੋਣ ਲੱਗਿਆ, ਮੈਂ ਮੁਬਾਰਕਬਾਦ ਵੀ ਦਿੰਦਾ ਸ਼ਹਿਰ ਵਾਸੀਆਂ ਨੂੰ ਵੀ ਤ- ਅ, ਜਦੋਂ ਵੀ ਹੁਣ ਸੜਕ ਟੁੱਟਣੀ ਸ਼ੁਰੂ ਹੋ ਗਈ ਸੀ ਅਸਲ ਦੇ ਵਿੱਚ, ਤੇ ਟਾਈਮ ਸਿਰ ਇਹ ਸੜਕ ਦੀ ਜਿਹੜੀ ਬਣਾਈ ਹੈ ਸ਼ੁਰੂ ਕਰ ਲਈ ਆ ਤੇ ਜਲਦੀ ਇਹ ਕੰਮ ਸ਼ੁ- ਜਿਹੜਾ ਪੂਰਾ ਕਰ ਦੇਣਗੇ।
ਇਹ ਸਮਰਾਲਾ ਦੇ ਹਦੂਦ ਵਿੱਚ ਜਿਹੜੀ ਉਹੀ ਕਰ ਰਹੇ ਆ ਜਾਂ ਸਮਰਾਲੇ ਤੋਂ ਬਾਹਰ ਵੀ ਹੋਣੀ ਹੈ?
ਨਹੀਂ, ਸਮਰਾਲੇ ਦੀ ਹਦੂਦ ਇਹ ਕਹਿ ਸਕਦੇ ਹਾਂ, ਲਗਭਗ ਸਮਰਾਲੇ ਦੇ ਬਾਹਰਲੀ ਸਾਈਡ ਤੇ ਦੂਜੇ ਪਾਸੇ ਅਹ, ਜਿਹੜਾ ਆਪਣੇ ਜੇ ਮੈਂ ਗੱਲ ਕਰੀਏ ਟਾਲ ਵਾਲੀ ਸਾਈਡ ਤਾਂ ਲਗਭਗ ਉਹ ਜਿਹੜਾ ਸੈਕੰਡ ਹਾਰਟ ਸਕੂਲ ਆ ਉੱਥੇ ਤੱਕ ਇਹ ਸੜਕ ਸਾਰੀ ਦੀ ਸਾਰੀ ਬਣਨੀ ਹੈ ਜੀ।
ਤੇ ਮਾਛੀਵਾੜਾ ਰੋਡ ਤੋਂ ਕਿੱਥੇ ਤੱਕ ਹੋਣੀ ਹੈ ਜੀ?
ਮਾਛੀਵਾੜਾ ਰੋਡ ਦੇ ਵਿੱਚ ਜਿਵੇਂ ਮ- ਅਹ, ਜਿੱਥੋਂ ਸ਼ੁਰੂਆਤ ਹੁੰਦੀ ਹੈ, ਜਿੱਥੇ ਪਿਛਲੀ ਸੜਕ ਛੱਡ ਕੇ ਗਏ ਨੇ, ਅਹ, ਜਿੰਨੀ ਵੀ ਸੜਕ ਰਹਿੰਦੀ ਆ ਉਹ ਸਾਰੀ ਸਾਰੀ ਪੂਰੀ।
ਇਹ ਨਵੀਂ ਵਰਕ ਬਣ ਰਹੀ ਹੈ ਵਿੱਚ ਪੈਚ ਵਰਕ?
ਨਹੀਂ ਨਹੀਂ, ਇਹ ਸਾਰੀ ਸੜਕ ਨਵੀਂ ਅ, ਬਣ ਲੱਗੀ ਹੈ ਤੇ
ਇਸ ਤੋਂ ਅਗਲਾ ਪ੍ਰੋਜੈਕਟ ਕਿਹੜਾ ਕੋਈ ਤਿਆਰੀ ਹੈ?
ਇਹ ਤੋਂ ਬਗੈਰ ਅ, ਜਿਹੜੀਆਂ ਦੂਜੀਆਂ ਦੋ ਸੜਕਾਂ ਸਾਡੀਆਂ ਹੈਗੀਆਂ ਨੇ, ਅ, ਜੇ ਮੈਂ ਗੱਲ ਕਰਾਂ ਚਾਵਾ ਰੋਡ ਦੀ, ਚਾਵਾ ਰੋਡ ਦਾ ਜਿਹੜਾ ਟਾਈਮ ਪੀਰੀਅਡ ਆ ਸੜਕ ਦਾ ਉਹ ਅਗਲੇ ਸਾਲ ਪੂਰਾ ਹੋ ਰਿਹਾ ਤੇ ਕੁਛ ਕੁ ਟੋਏ ਪਏ ਨੇ ਕਿਉਂਕਿ ਬਰਸਾਤਾਂ ਕਾਫੀ ਹੋਈਆਂ ਨੇ ਤੇ ਉੱਥੇ ਜਿਹੜਾ ਮੇਨ ਪੈਚ ਵਰਕ ਆ ਉਹਦਾ ਪੈਚ ਵਰਕ ਕਰਵਾਉਣਾ ਜੀ ਨਾਲ।